ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ, ਸਪੈਸ਼ਲੀ ਜਿਹੜੇ ਹੋਣਗੇ ਬੁਟੀਕ ਡਿਜ਼ਾਈਨਰ ਸੂਟਸ ਦੀ ਕਲੈਕਸ਼ਨ ਹੋਏਗੀ ਔਰ ਬਹੁਤ ਘੱਟ ਰੇਟ ਦੇ ਵਿੱਚ ਰਹਿਣ ਵਾਲੀ ਹੈਗੀ ਆ। ਇਹ ਵਾਲੇ ਸੂਟਸ ਜਿਹੜੇ ਰਹਿਣ ਵਾਲੇ ਹੈਗੇ, ਆਲ ਓਵਰ ਜਾਰਜਟ ਦਾ ਸੂਟ ਰਹੇਗਾ, ਜਾਰਜਟ ਦਾ ਦੁਪੱਟਾ ਰਹੇਗਾ, ਜਿਸ ਦੇ ਉੱਪਰ ਪ੍ਰੋਪਰ ਥ੍ਰੈਡ ਵਰਕ ਕੀਤਾ ਗਿਆ। ਪ੍ਰਾਈਸ ਰਹੇਗਾ ਸਿਰਫ 1050 ਰੁਪਏ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ, ਨੈਚੁਰਲ ਕਰੇਵ ਦਾ ਆਲ ਓਵਰ ਸੂਟ ਰਹੇਗਾ ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈ। ਸ਼ਰਟ ਦੇ ਉੱਪਰ ਫੁੱਲੀ ਜਿਹੜਾ ਹੈਂਡ ਵਰਕ ਕੀਤਾ ਗਿਆ, ਪਲੱਸ ਬਾਜੂ ਦੇ ਉੱਪਰ ਦੁਪੱਟੇ ਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਪ੍ਰਾਈਸ ਰਹਿਣ ਵਾਲਾ ਹੈਗਾ ਸਿਰਫ 3150 ਰੁਪਏ। ਇਹ ਵਾਲੇ ਜਿਹੜੇ ਸੂਟ ਰਹੇਗਾ ਆਪਾਂ ਨੇ ਔਰਗੈਂਜ਼ਾ ਦੀ ਸ਼ਰਟ ਹੋਏਗੀ ਔਰ ਚਨੌਨ ਦਾ ਦੁਪੱਟਾ, ਡੁਪੌਨ ਸਿਲਕ ਦੀ ਬਾਟਮ ਰਹਿਣ ਵਾਲੀ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਹੈਗੇ ਆ, ਇਹ ਬਹੁਤ ਹੀ ਜ਼ਿਆਦਾ ਸੋਹਣੀ ਸੌਫਟ ਵਾਲੀ ਜਾਰਜਟ ਰਹਿਣ ਵਾਲੀ ਹੈ, ਜਿਸ ਤੇ ਸ਼ਰਟ ਹੋਏਗੀ ਜੋ ਕਿ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈ ਤੇ ਨਾਲ ਜਿਸ ਤੇ ਹੈਗੀ ਆ ਕਰੇਵ ਦੀ ਬਾਟਮ ਰਹਿਣ ਵਾਲੀ ਹੈ। 2.5 2.5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਪ੍ਰਾਈਸ ਰਹੇਗਾ ਸਿਰਫ 1900 ਰੁਪਏ। ਇਹ ਵਾਲੇ ਸੂਟਸ ਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਲਗਾ ਕੇ ਸੂਟ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਲੁੱਕ ਦੇ ਸਕਦੇ ਹੈਗੇ ਹੋ ਤੇ ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੇ ਆ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਬਾਈ ਕਰ ਸਕਦੇ ਹੈਗੇ ਹੋ। ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਆ। ਇਹ ਵਾਲੇ ਸੂਟਸ ਜਿਹੜੇ ਰਹਿਣ ਵਾਲੇ ਹੈਗੇ, ਇਹ ਆਂਟੀ ਲੁੱਕ ਦੀ ਸੂਟਸ ਰਹਿਣ ਵਾਲੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਹੋਏਗਾ ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ, ਸਿਰਫ 1850 ਰੁਪਏ ਰਹਿਣ ਵਾਲਾ ਹੈ। ਡੁਪੌਨ ਸਿਲਕ ਦੇ ਸਾਰੇ ਸੂਟਸ ਰਹਿਣ ਵਾਲੇ, ਨਾਲ ਚਨੌਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟਸ ਜਿਹੜੇ ਰਹਿਣਗੇ, ਆਫ ਵਾਈਟ ਦਾ ਸਾਰਾ ਚਾਰਟ ਆ ਜਿਹੜਾ ਅੱਜ ਆਪਾਂ ਲੈ ਕੇ ਆਏ, ਜਿਸ ਦੇ ਨਾਲ ਚਨੌਨ ਦਾ ਜਿਹੜਾ ਹੋਏਗਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹਿਣ ਵਾਲਾ ਹੈਗਾ ਤੇ ਡੁਪੌਨ ਸਿਲਕ ਦਾ ਆਲ ਓਵਰ ਸੂਟ ਰਹੇਗਾ, ਜਿਸ ਦੇ ਉੱਪਰ ਪ੍ਰੋਪਰ ਥ੍ਰੈਡ ਔਰ ਹੈਂਡ ਵਰਕ ਕੀਤਾ ਗਿਆ ਹੈ ਤੇ ਸਭ ਦੀ ਡਿਜ਼ਾਈਨਿੰਗ ਜਿਹੜੀ ਹੋਏਗੀ ਉਹ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਆ। ਇਹ ਵਾਲੇ ਸੂਟਸ ਜਿਹੜੇ ਰਹਿਣ ਵਾਲੇ ਹੈਗੇ ਆ, ਸਿਮਰ ਦਾ ਆਲ ਓਵਰ ਸੂਟ ਰਹੇਗਾ, ਨਾਲ ਸਿਮਰ ਦਾ ਦੁਪੱਟਾ ਰਹੇਗਾ, ਜਿਸ ਦੇ ਉੱਪਰ ਪ੍ਰੋਪਰ ਜਿਹੜਾ ਹੈਂਡ ਵਰਕ ਕੀਤਾ ਗਿਆ ਸ਼ਰਟ ਉੱਪਰ, ਪਲੱਸ ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ ਹੈਗਾ ਤੇ ਇਹਨਾਂ ਦੇ ਵਿੱਚ ਆਪਣੇ ਕੋਲ ਚਾਰ ਕਲਰ ਹੈਗੇ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਇਹ ਵੀ ਪਿਓਰ ਨੈਚੁਰਲ ਕਰੇਪ ਦੇ ਉੱਪਰ ਜਿਹੜਾ ਰਹਿਣ ਵਾਲਾ ਹੋਏਗਾ ਵਰਕ। ਸ਼ਰਟ ਦੀ ਫਿਨਿਸ਼ਿੰਗ, ਵਰਕ ਦੇ ਫਿਨਿਸ਼ਿੰਗ ਸ਼ਰਟ ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੈਗੇ ਤੇ ਨਾਲ ਜਿਹੜੀ ਕਰੇਪ ਦੀ ਹੀ ਬਾਟਮ ਰਹਿਣ ਵਾਲੀ ਹੈ, ਨਾਲ ਪਿਓਰ ਚਨੌਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ 3450 ਰੁਪਏ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ, ਤੁਸੀਂ ਕੋਈ ਵੀ ਸੂਟ ਆਪਣੇ ਲਈ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ ਆ, ਇਹ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੀ ਹੈ। ਫੁੱਲ ਜਿਹੜਾ ਇਹਨਾਂ ਦੇ ਉੱਪਰ ਹੈਂਡ ਵਰਕ ਰਹੇਗਾ, ਦੁਪੱਟਾ ਹੋਏਗਾ ਪਿਓਰ ਚਨੌਨ ਦਾ, ਜਿਸ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ ਹੈਗਾ। ਇਹ ਵਾਲੇ ਸੂਟਸ ਵੀ ਰਹਿਣ ਵਾਲੇ ਹੈਗੇ ਆ ਜਿਹੜੇ ਆਪਾਂ ਨੇ ਰੈਡੀ ਕੀਤੇ ਹੋਏ ਆ। ਇਹ ਹੈਗਾ ਨੈਚੁਰਲ ਕਰੇਪ ਦਾ ਜਿਹੜਾ ਆਲ ਓਵਰ ਸੂਟ ਰਹੇਗਾ ਤੇ ਨਾਲ ਜਿਹੜਾ ਹੋਏਗਾ ਦੁਪੱਟਾ ਚਨੌਨ ਦਾ ਰਹਿਣ ਵਾਲਾ ਹੈਗਾ ਤੇ ਸਮ ਦੇ ਨਾਲ ਜਿਹੜਾ ਹੈਗਾ ਦੁਪੱਟਾ ਆਪਾਂ ਨੇ ਟੈਬੀ ਦਾ ਔਰ ਸਮ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਯੂਜ਼ ਕੀਤਾ ਗਿਆ ਹੈਗਾ ਆ ਤੇ ਜਿਸ ਤੇ ਫਰੰਟ ਦੇ ਉੱਪਰ ਜਿਹੜਾ ਥ੍ਰੈਡ ਵਰਕ ਔਰ ਗੋਟਾ ਪੱਤੀ ਦਾ ਕੰਮ ਕੀਤਾ ਗਿਆ, ਪਲੱਸ ਦੁਪੱਟੇ ਦੇ ਵੀ ਫੋਰ ਸਾਈਡ ਜਿਹੜਾ ਵਰਕ ਰਹਿਣ ਵਾਲਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਸਿੰਪਲ ਸੋਬਰ ਤੇ ਸਰਦਾਰੀ ਸੂਟਸ ਰਹਿਣ ਵਾਲੇ ਹੈਗੇ ਆ ਤੇ ਇਹਨਾਂ ਦੇ ਵਿੱਚ ਵੀ ਆਪਾਂ ਬਹੁਤ ਹੀ ਜ਼ਿਆਦਾ ਜਿਹੜੇ ਕਲਰ ਹੈਗੇ ਆ ਉਹ ਰੈਡੀ ਕੀਤੇ ਆ ਤੇ ਸਮ ਦੇ ਨਾਲ ਆਪਾਂ ਨੇ ਸੇਮ ਦੁਪੱਟਾ ਯੂਜ਼ ਕੀਤਾ, ਸਮ ਦੇ ਨਾਲ ਆਪਾਂ ਨੇ ਕੰਟਰਾਸਟ ਦੁਪੱਟਾ ਲਗਾਇਆ ਹੈਗਾ।